ਲਾਡਲੀ (ਭਾਗ ਦਸ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਜੀ। ਚਲੋ ਸ਼ੁਰੂ ਕਰੀਏ ਫਿਰ ਅੱਜ ਦਾ ਭਾਗ ਅਸੀਂ। ਦੀਪ ਨੂੰ ਝੂਲਦਾ ਵੇਖ ਕੇ ਸਾਰੇ ਜਾਣੇ ਗੁੱਡੀ ਦੀ ਸੱਸ ਦੇ ਮੂੰਹ ਵੱਲ ਵੇਖਣ ਲੱਗੇ। ਸੱਸ ਕਹਿਣ ਲੱਗੀ, ਮਾੜੀ ਮੋਟੀ ਘੁੱਟ ਲੱਗ ਗਈ ਹੋਣੀ ਆ, ਉਂਝ ਪੀਂਦਾ ਨਹੀਂ ਮੇਰਾ ਦੀਪੂ ਪੁੱਤ। ਨਾਲ ਹੀ ਗੱਲ ਬਦਲਦੀ ਹੋਈ ਬੋਲੀ, ਹਾਂ ਮੈਂ ਕੀ ਕਹਿ ਰਹੀ ਸੀ ਭਾਈ, ਭਾਈ ਤੁਹਾਡੀ ਕੁੜੀ ਨਹੀਂ ਸਾਥੋਂ ਰੱਖੀ ਜਾਣੀ, ਨਾ ਕੰਮ 'ਚ ਫੁਰਤੀ ਆ ਨਾ ਵਾਸਤਾ, ਉੱਤੋਂ ਕੁਝ ਕਹਿ ਦਿਓ ਬੂਕਦੀ ਪਹਿਲਾਂ, ਆਹੀ ਸਿਖਾ ਲਿਆ ਮਾਪਿਆਂ ਨੇ, ਹੈਂ ਆਹੀ ਸਿਖਾ ਲਿਆ ਤੁਸੀਂ? ਦਰਸ਼ਨ ਤੇ ਕੁਲਦੀਪ ਵੱਲ ਵੇਖਦੀ ਹੋਈ ਸੱਸ ਬੋਲੀ। ਉੱਤੋਂ ਕੁੜੀਆਂ ਨਨਾਣਾਂ ਜਿਨ੍ਹਾਂ ਦਾ ਹਾਲੇ ਵਿਆਹ ਨਹੀਂ ਹੋਇਆ ਸੀ, ਉਹ ਵੀ ਆ ਕੇ ਕਹਿਣ ਲੱਗੀਆਂ, ਭਾਬੀ ਨੂੰ ਆਹ ਨਹੀਂ ਆਉਂਦਾ, ਭਾਬੀ ਨੂੰ ਉਹ ਨਹੀਂ ਆਉਂਦਾ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ। ਮਾਪੇ ਫਿਰ ਵੀ ਭਲੇ ਮਾਣਸ ਸਾਰਾ ਹਾਲ ਵੇਖ ਕੇ, ਘਰ ਦਾ ਮਾਹੌਲ ਵੇਖ ਕੇ ਗੁੱਡੀ ਨੂੰ ਸਮਝਾਉਣ ਲੱਗੇ, ਕਿਉਂ ਪੁੱਤ ਐਦਾਂ ਕਿਉਂ? ਇਹ ਦੇਖ ਕੇ ਹੁਣ ਸੱਸ ਨੂੰ ਹੋਰ ਮੌਕਾ ਮਿਲ ਗਿਆ ਤੇ ਕਹਿਣ ਲੱਗੀ, ਅਸੀਂ ਨਹੀਂ ਐਦਾਂ ਦਾ ਦੇਖਿਆ ਕਿਤੇ ਵੀ, ਸਮਝਾ ਦਿਓ। ਮੈਂ ਤਾਂ ਆਪਣੀਆਂ ਧੀਆਂ ਦੀ ਗਲਤੀ ਤੇ ਉਹਨਾਂ ਨੂੰ ਰੋਕਦੀ ਵੀ ਹਾਂ, ਟੋਕਦੀ ਵੀ ਹਾਂ, ਉਵੇਂ ਗੁੱਡੀ ਨੂੰ ਸਮਝਾਉਂਦੀ ਹਾਂ। ਧੀ ਬੇਗਾਨੇ ਘਰ ਆਈ ਆ, ਇਹ ਨਹੀਂ ਕਿ ਉਹ ਕੰਮ 'ਚ ਫੁਰਤੀ ਦਿਖਾਵੇ, ਸਗੋਂ ਮੰਗੋ ਕੁਝ ਤੇ ਦਿੰਦੀ ਕੁਝ, ਬੌਂਦਲੀ ਰਹਿੰਦੀ ਆ ਹਾੜਾ। ਮੈਂ ਨਹੀਂ ਐਸਾ ਕੁਝ ਵੀ ਦੇਖਿਆ ਕਦੇ ਵੀ। ਗੁੱਡੀ ਚੁੱਪਚਾਪ ਖੜੀ ਹੋਈ ਸੀ, ਅੱਖਾਂ 'ਚ ਹੰਝੂ ਦੱਬੀ। ਦਰਸ਼ਨ ਬੋਲਿਆ, ਚਲੋ ਛੱਡੋ, ਕਿਹੜੀਆਂ ਗੱਲਾਂ ਲੈ ਕੇ ਬੈਠ ਗਏ, ਅਸੀਂ ਤਾਂ ਦੀਵਾਲੀ ਲੈ ਕੇ ਆਏ ਸੀ, ਘਰ 'ਚ ਖੁਸ਼ੀਆਂ ਖੇੜੇ ਆਉਣ, ਤਿਉਹਾਰ ਆ, ਚੰਗੀਆਂ ਨਹੀਂ ਲੱਗਦੀਆਂ ਐਸੀਆਂ ਗੱਲਾਂ, ਚਲੋ ਛੱਡੋ ਤੁਸੀਂ। ਫਿਰ ਸੱਸ ਠੰਡੀ ਜਿਹੀ ਹੋ ਕੇ ਬੋਲੀ, ਜਾ ਚਾਹ ਧਰ ਲੈ ਗੁੱਡੀ ਜਾ ਕੇ ਜਾ। ਫਿਰ ਇੱਕਦਮ ਬਦਲੇ ਮਿਜਾਜ 'ਚ ਸੱਸ ਦਰਸ਼ਨ ਨੂੰ ਦੇਖ ਕੇ ਬੋਲੀ, ਨਾ ਇਹਨਾਂ ਨੂੰ ਇਹਨਾਂ ਨੇ ਸਾਨੂੰ ਕੁਝ ਦਿੱਤਾ, ਨਾ ਅਸੀਂ ਬਾਹਲੀ ਮੰਗ ਕੀਤੀ, ਬਾਕੀ ਅਗਲਿਆਂ ਨੇ ਆਪਣੀ ਧੀ ਨੂੰ ਦੇਣਾ ਹੁੰਦਾ, ਧੀ ਆਪਣੀ ਕਿਸਮਤ ਦਾ ਲੈ ਕੇ ਆਉਂਦੀ ਆ, ਅਸੀਂ ਕੀ ਰੱਖ ਕਰਨੀ ਆ ਝਾਕ ਰੱਖ ਕੇ। ਦਰਸ਼ਨ ਤੇ ਸੱਸ ਗੱਲਾਂ ਕਰੀ ਜਾਣ, ਮਾਪੇ ਗੁੱਡੀ ਨੂੰ ਹੀ ਵੇਖੀ ਜਾਣ। ਚਾਹ ਬਣਾਉਣ ਗਈ ਹੋਈ ਸੀ ਰਸੋਈ ਵਿੱਚ। ਦੀਪ ਨੇ ਨਾ ਪੈਰੀਂ ਹੱਥ ਲਾਇਆ ਨਾ ਵਾਸਤਾ, ਸਗੋਂ ਰਸੋਈ ਵਿੱਚ ਗੁੱਡੀ ਦੇ ਮਗਰ ਹੀ ਚਲਾ ਗਿਆ। ਮਾੜਾ ਜਿਹਾ ਬੂਹਾ ਭੇੜ ਕੇ ਗੁੱਡੀ ਦੀ ਬਾਂਹ ਮਰੋੜਤੀ ਤੇ ਝਟਕਾ ਦਿੱਤਾ। ਰੂਹ ਤਾਂ ਪਹਿਲਾਂ ਹੀ ਕੰਬੀ ਹੋਈ ਸੀ ਮਾਪਿਆਂ ਦੀ, ਪਰ ਕੀਤਾ ਕੀ ਜਾਵੇ ਸਮਝ ਨਹੀਂ ਆ ਰਿਹਾ ਸੀ। ਮਲਕੀਤ ਦੇਖ ਰਿਹਾ ਸੀ ਚਾਰੋਂ ਪਾਸੇ ਅਗਲਿਆਂ ਦੇ ਸਾਹਮਣੇ ਕਿ ਅਗਲੇ ਉਹਨਾਂ ਦੇ ਸਾਹਮਣੇ ਅਜਿਹਾ ਵਿਵਹਾਰ ਕਰਦੇ ਆ, ਪਿੱਛੋਂ ਕੀ ਕਰਦੇ ਹੋਣਗੇ। ਮਲਕੀਤ ਦੀ ਤਾਂ ਜਾਨ ਜਾਨ ਤੇ ਬਣੀ ਹੋਈ ਸੀ ਆਪਣੀ ਧੀ ਨੂੰ ਦੇਖ ਕੇ ਇਸ ਹਾਲ 'ਚ। ਮਾਪਿਆਂ ਤੋਂ ਹੁਣ ਬੈਠਿਆ ਨਹੀਂ ਗਿਆ। ਦਰਸ਼ਨ ਵੀ ਚੁੱਪ ਵੱਟੀ ਬੈਠਾ ਸੀ। ਮਲਕੀਤ ਤੇ ਸੰਤੋਖੀ ਕੁਝ ਇੱਧਰ ਉੱਧਰ ਵੇਖਦੇ ਹੋਏ ਬਾਹਰ ਨੂੰ ਚਲੇ ਗਏ। ਦਿਲ ਨਹੀਂ ਲੱਗਿਆ ਉੱਥੇ ਬੈਠਣ ਨੂੰ। ਬਾਹਰ ਗੁਆਂਢ 'ਚ ਇੱਕ ਬਜ਼ੁਰਗ ਮਾਤਾ ਬੈਠੀ ਸੀ ਪੀੜ੍ਹੀ ਤੇ। ਅਜੀਬ ਜਿਹਾ ਵੇਖਦੀ ਹੋਈ ਮਲਕੀਤ ਨੂੰ ਬੁਲਾ ਕੇ ਕਹਿਣ ਲੱਗੀ, ਕੁੜੀ ਆਪਣੀ ਨੂੰ ਲੈ ਜਾਓ ਇੱਥੋਂ, ਨਹੀਂ ਤਾਂ ਬਚਣੀ ਨਹੀਂ। ਇੱਥੇ ਰੋਜ਼ ਦਾ ਕੰਮ ਆ, ਰੱਬ ਭਲੀ ਕਰੇ, ਮੈਂ ਨਹੀਂ ਕੁਝ ਕਿਹਾ ਤੁਹਾਨੂੰ।
ਮਲਕੀਤ ਗੱਲ ਥੋੜ੍ਹੀ ਥੋੜ੍ਹੀ ਸਮਝ ਗਿਆ ਤੇ ਸੰਤੋਖੀ ਵੱਲ ਵੇਖਿਆ। ਮਨ 'ਚ ਸੋਚਿਆ, ਅੰਦਰ ਬੜਾ ਤਮਾਸ਼ਾ ਵੇਖ ਲਿਆ, ਹੁਣ ਬਸ ਹੋਰ ਨਹੀਂ। ਓਨੀ ਪੈਰੀ ਦੋਹੇਂ ਅੰਦਰ ਚਲੇ ਗਏ। ਅੰਦਰ ਗੁੱਡੀ ਕੋਲ ਰਸੋਈ ਵਿੱਚ ਜਾ ਕੇ ਦੀਪ ਨੂੰ ਇੱਕ ਪਾਸੇ ਕੀਤਾ ਤੇ ਗੁੱਡੀ ਨੂੰ ਬਾਹਰ ਲਿਆਏ। ਸੱਸ ਬੋਲੀ, ਭਾਈ ਕਿੱਧਰ ਨੂੰ? ਤਾਂ ਮਲਕੀਤ ਸੱਸ ਨੂੰ ਕੁਝ ਨਹੀਂ ਬੋਲਿਆ ਤੇ ਦਰਸ਼ਨ ਨੂੰ ਕਹਿਣ ਲੱਗਾ, ਵੀਰੇ ਹੋਰ ਕੀ ਦੇਖਣ ਲਈ ਬੈਠਿਆ ਤੂੰ? ਤਾਂ ਦਰਸ਼ਨ ਕਹਿਣ ਲੱਗਾ, ਉਹ ਵੀਰ ਗੁੱਸਾ ਨਾ ਕਰ, ਮੈਂ ਗੱਲ ਕਰ ਰਿਹਾ ਨਾ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਨਾਲ ਹੀ ਸੱਸ ਰੋਹਬ 'ਚ ਬੋਲੀ, ਜੇ ਇਹਨੂੰ ਲੈ ਕੇ ਗਏ ਤਾਂ ਸਮਝਾ ਕੇ ਭੇਜਿਓ, ਨਹੀਂ ਤਾਂ ਮੈਂ ਨਹੀਂ ਰੱਖਣੀ। ਮਲਕੀਤ ਬੋਲਿਆ, ਅਸੀਂ ਹੁਣ ਭੇਜਣੀ ਨਹੀਂ, ਹੱਥ ਜੋੜੇ ਤੁਹਾਡੇ ਅੱਗੇ। ਦਰਸ਼ਨ ਤੇ ਕੁਲਦੀਪ ਮਲਕੀਤ ਕੋਲ ਆ ਕੇ ਬੋਲੇ, ਵੀਰ ਗਰਮੀ ਨਾ ਖਾ, ਕਿੱਥੇ ਘਰ ਬਿਠਾ ਕੇ ਰੱਖੇਗਾ ਕੁੜੀਆਂ ਨੂੰ, ਮਸਾਂ ਬੰਦਾ ਇੱਕ ਵਾਰ ਤੋਰਦਾ ਹੁੰਦਾ, ਤੂੰ ਵੀ ਹੱਦ ਕਰਦਾ। ਮਲਕੀਤ ਰੋਣ ਹਾਕਾ ਬੋਲਿਆ, ਮੈਂ ਧੀ ਦਿੱਤੀ ਸੀ, ਜਾਨਵਰ ਨਹੀਂ। ਜਾਨਵਰ ਤੇ ਵੀ ਬੰਦਾ ਦੋ ਚਾਰ ਦਿਨਾਂ 'ਚ ਮੋਹ ਕਰ ਲੈਂਦਾ, ਤੇ ਇਹ ਤਾਂ ਇਨਸਾਨ ਆ। ਆ ਵੇਖ ਮੂੰਹ ਕੀ ਬਣਾ ਬਣਿਆ ਮੇਰੀ ਧੀ ਦਾ, ਰੰਗ ਹੀ ਉੱਡਿਆ ਪਿਆ, ਆ ਕੀ ਰੰਗਤ ਬਣ ਗਈ ਇਹਦੀ। ਤੂੰ ਹਾਲੇ ਵੀ ਕਹਿ ਰਿਹਾ ਬੈਠ ਕੇ ਗੱਲ ਕਰਦਾ, ਮੈਂ ਅੱਖੀਂ ਸਭ ਦੇਖਿਆ ਇੱਕ ਇੱਕ ਪਲ, ਮੈਂ ਹੁਣ ਹੋਰ ਨਹੀਂ ਛੱਡ ਸਕਦਾ ਆਪਣੀ ਧੀ ਨੂੰ ਇੱਥੇ। ਮਲਕੀਤ ਤੇ ਸੰਤੋਖੀ ਗੁੱਡੀ ਨੂੰ ਬਾਹਰ ਕੰਨੀ ਲੈ ਕੇ ਜਾ ਰਹੇ ਸਨ ਤਾਂ ਦੀਪ ਬੋਲਿਆ, ਜੇ ਗੁੱਡੀ ਤੂੰ ਦੇਲੀ ਬਾਹਰ ਪੈਰ ਰੱਖਿਆ ਤਾਂ ਮੈਂ ਤੇਰੇ ਡੱਕਰੇ ਕਰ ਦਊਂ। ਮਲਕੀਤ ਨੇ ਗੁੱਡੀ ਦਾ ਹੱਥ ਸੰਤੋਖੀ ਦੇ ਹੱਥ ਵਿੱਚ ਫੜਾਇਆ ਤੇ ਪਿੱਛੇ ਮੁੜ ਕੇ ਦੇਖਿਆ ਤੇ ਬੋਲਿਆ, ਆ ਜਾ ਪੁੱਤ, ਤੂੰ ਹੱਥ ਲਾ ਕੇ ਦਿਖਾ ਮੈਨੂੰ। ਇੰਨੇ ਨੂੰ ਬਾਹਰੋਂ ਦੀਪ ਦਾ ਪਿਓ ਆ ਗਿਆ। ਬੂਹੇ ਤੇ ਹੀ ਖਲੋਤੇ ਮਲਕੀਤ ਤੇ ਗੁੱਡੀ ਤੇ ਸੰਤੋਖੀ ਨੂੰ ਵੇਖ ਕੇ ਹੈਰਾਨ ਵੀ ਹੋਇਆ, ਪਰ ਗੁੱਡੀ ਦੇ ਸਿਰ ਤੇ ਹੱਥ ਧਰ ਕੇ ਮਲਕੀਤ ਨੂੰ ਇਸ਼ਾਰੇ 'ਚ ਹੱਥ ਜੋੜ ਕੇ ਕੁਝ ਕਹਿਣ ਲੱਗਾ ਤੇ ਬੋਲਿਆ, ਰੱਬ ਭਲਾ ਕਰੇ। ਮਲਕੀਤ ਨੂੰ ਜਾਪਿਆ ਜਿਵੇਂ ਉਹ ਖੁਦ ਵੀ ਇਹੀ ਕਹਿ ਰਿਹਾ ਕਿ ਗੁੱਡੀ ਨੂੰ ਲੈ ਜਾਓ, ਗੁੱਡੀ ਨੂੰ ਲੈ ਜਾਓ। ਮਲਕੀਤ ਦਰਾਂ 'ਚੋਂ ਬਾਹਰ ਹੋ ਗਿਆ। ਸੱਸ ਤੇ ਦੀਪ ਭੜਕੀ ਜਾਣ, ਨਾਲੇ ਨਨਾਣਾ ਵੀ, ਤੇ ਦਰਸ਼ਨ ਤੇ ਕੁਲਦੀਪ ਵੀ ਬਾਹਰ ਨੂੰ ਆ ਗਏ। ਦੀਵਾਲੀ ਦਾ ਲਿਆਂਦਾ ਹੋਇਆ ਸਾਰਾ ਸਮਾਨ ਅੱਧਾ ਵਿਹੜੇ 'ਚ ਡਿੱਗਿਆ ਪਿਆ ਸੀ ਤੇ ਬਾਕੀ ਕੁਰਸੀਆਂ ਕੋਲ ਪਿਆ ਸੀ। ਗੁੱਡੀ ਨੂੰ ਮਲਕੀਤ ਤੇ ਸੰਤੋਖੀ ਪੈਦਲ ਹੀ ਲੈ ਕੇ ਤੁਰ ਪਏ। ਦਰਸ਼ਨ ਨੇ ਕਾਰ ਸਟਾਰਟ ਕਰ ਲਈ। ਅੱਗੇ ਜਾ ਕੇ ਮਿੰਨਤਾਂ ਕਰਕੇ ਉਹਨਾਂ ਨੂੰ ਵਿੱਚ ਬਿਠਾਇਆ। ਮਲਕੀਤ ਪਹਿਲਾਂ ਤਾਂ ਬੈਠ ਨਹੀਂ ਰਿਹਾ ਸੀ, ਮਲਕੀਤ ਨੂੰ ਖਿਝ ਵੀ ਚੜ੍ਹੀ ਹੋਈ ਸੀ, ਪਰ ਦਰਸ਼ਨ ਦੇ ਬਾਰ-ਬਾਰ ਕਹਿਣ ਤੇ ਉਹ ਬੈਠਿਆ। ਗੁੱਡੀ ਹੁਣ ਪੂਰੀ ਤਰ੍ਹਾਂ ਸੁੰਨ ਸੀ। ਉਹਦੇ ਨਾਲ ਕੀ ਹੋ ਰਿਹਾ ਸੀ, ਕੀ ਹੋਇਆ ਸੀ, ਉਹ ਹੀ ਜਾਣਦੀ ਸੀ। ਮਾਂ ਨੇ ਧੀ ਨੂੰ ਹਿੱਕ ਨਾਲ ਲਾ ਕੇ ਰੱਖ ਲਿਆ ਸਾਰੇ ਰਾਹ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।